ਸਤਿ ਸ਼੍ਰੀ ਅਕਾਲ ਜੀ ਸカイ ਨਿਊਜ਼ ਪੰਜਾਬ ਦੇਖ ਰਹੇ ਹੋ ਤੁਸੀਂ ਮੈਂ ਹਾਂ ਤੁਹਾਡੇ ਨਾਲ ਨidhi Verma ਮੁਸੇਵਾਲਾ ਕਾਂਡ ਨਾਲ ਜੁੜੀ ਇੱਕ ਵੱਡੀ ਖਬਰ ਤੁਹਾਡੇ ਨਾਲ ਦੱਸ ਰਹੀ ਹਾਂ ਮੁਸੇਵਾਲਾ ਕਾਂਡ ਦੇ ਵਿੱਚ ਇੱਕ ਦੋਸ਼ੀ ਜਿਸ ਦਾ ਨਾਮ ਦੀਪਕ ਤੀਨੂ ਹੈ ਉਸ ਨੂੰ ਅੱਜ ਮੈਡੀਕਲ ਲਈ ਲੈ ਕੇ ਜਾਇਆ ਗਿਆ ਹੈ ਦੱਸਦੀ ਹਾਂ ਇਹ ਉਹੀ ਦੀਪਕ ਤੀਨੂ ਹੈ ਜੋ ਕਿ ਗ੍ਰਿਫਤ ਵਿੱਚ ਆਉਣ ਤੋਂ ਬਾਅਦ ਪੁਲਿਸ ਦੀ ਫਰਾਰ ਹੋ ਗਿਆ ਸੀ ਅਜਮੇਰ ਦੇ ਵਿੱਚ ਫਰਾਰ ਹੋ ਗਿਆ ਸੀ ਤਾਂ ਦਿੱਲੀ ਪੁਲਿਸ ਦੇ ਵੱਲੋਂ ਜਦੋਂ ਛਾਣਬੀਨ ਕੀਤੀ ਜਾਂਦੀ ਹੈ ਤਾਂ ਉਹ ਅਜਮੇਰ ਦੇ ਵਿੱਚ ਮਿਲਦਾ ਹੈ ਅਜਮੇਰ ਤੋਂ ਉਸ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਸ ਵੇਲੇ ਇਹ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਹੈ ਤਾਂ ਸਿਹਤ ਦਾ ਹਵਾਲਾ ਦੇ ਕੇ ਅੱਜ ਉਸ ਨੂੰ ਬਾਹਰ ਲੈ ਕੇ ਆਇਆ ਗਿਆ ਹੈ ਕੜੀ ਸੁਰੱਖਿਆ ਦੇ ਵਿੱਚ ਪੁਲਿਸ ਫੋਰਸ ਦੀ ਕੜੀ ਸੁਰੱਖਿਆ ਦੇ ਵਿੱਚ ਉਸ ਨੂੰ ਬਾਹਰ ਲੈ ਕੇ ਆਇਆ ਜਾਂਦਾ ਹੈ ਮੈਡੀਕਲ ਦੇ ਲਈ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਦੰਦ ਨੂੰ ਲੈ ਕੇ ਕੋਈ ਤਕਲੀਫ ਹੈਗੀ ਤੇ ਪੈਰਾਂ ਦੇ ਵਿੱਚ ਕੋਈ ਦਿੱਕਤ ਹੈ ਜਿਸ ਕਰਕੇ ਉਸ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਹੀ ਇਲਾਜ ਲਈ ਲੈ ਕੇ ਜਾਇਆ ਜਾਂਦਾ ਹੈ ਤੇ ਕੜੀ ਪੁਲੀਸ ਸੁਰੱਖਿਆ ਦੇ ਵਿੱਚ ਉਸ ਨੂੰ ਲੈ ਕੇ ਜਾਇਆ ਜਾਂਦਾ ਹੈ ਤੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਿੱਧੂ ਮੂਸੇਵਾਲਾ ਕਾਂਡ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲਾ ਇਹ ਦੀਪਕ ਟੀਨੂ ਹੈ ਜਿਸ ਦੇ ਵੱਲੋਂ ਭੂਮਿਕਾ ਨਿਭਾਈ ਗਈ ਸੀ ਉਸ ਤੋਂ ਬਾਅਦ ਜਦੋਂ ਇਹ ਪੁਲਿਸ ਦੀ ਗ੍ਰਿਫਤਦ ਵਿੱਚ ਆਂਦਾ ਉਸ ਤੇ ਫਰਾਰ ਹੋ ਜਾਂਦਾ ਤੇ ਦਿੱਲੀ ਪੁਲਿਸ ਦੀ ਸਾਰੀ ਸੁਰੱਖਿਆ ਜਿਹੜੀ ਹੈ ਸਾਰੀ ਫੋਰਸ ਜਿਹੜੀ ਹੈ ਉਸ ਨੂੰ ਫੜਨ ਦੇ ਵਿੱਚ ਲੱਗ ਜਾਂਦੀ ਹੈ ਤੇ ਅਜਮੇਰ ਤੋਂ ਮਿਲਦਾ ਉਸ ਤੋਂ ਬਾਅਦ ਇਸ ਨੂੰ ਬਠਿੰਡਾ ਦੇ ਕੇਂਦਰੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਹੁਣ ਇਹ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਹੀ ਹੈ ਉਸ ਤੋਂ ਬਾਅਦ ਬਿਮਾਰੀ ਦਾ ਹਵਾਲਾ ਦੇ ਕੇ ਅਜ ਸਿਹਤ ਦਾ ਹਵਾਲਾ ਦੇ ਕੇ ਬਾਹਰ ਨਿਕਲਿਆ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਪੁਲਿਸ ਦੀ ਕੜੀ ਸੁਰੱਖਿਆ ਦੇ ਵਿੱਚ ਉਹਨੂੰ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਨੂੰ ਲੈ ਕੇ ਡਾਕਟਰ ਦੀ ਤੇ ਪੁਲਿਸ ਦੀ ਗੱਲਬਾਤ ਸਾਹਮਣੇ ਆਈ ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਨੇ ਆ। ਔਲਾਦ ਲਈ ਲੈ ਕੇ ਆਏ ਆ ਜੀ। ਅੱਛਾ। ਕੌਣ ਆ ਜੀ ਸੱਜੇ? ਦੀਪਕ ਜੀ। ਅੱਛਾ ਜੀ। ਕੀ ਤਕਲੀਫ ਕੀ ਸੀ ਇਹਨਾਂ ਨੂੰ ਜੀ? ਦੰਦਾਂ ਦੀ ਪ੍ਰੋਬਲਮ ਸੀ ਜੀ। ਦੰਦਾਂ ਦੀ ਪ੍ਰੋਬਲਮ ਸੀ। ਤੇ ਕੀ ਕਹਿੰਦੇ ਆ ਡਾਕਟਰ ਕਿ? ਉਹ ਟ੍ਰੀਟਮੈਂਟ ਕਰਤਾ ਹੀ ਬਸ ਠੀਕ ਹੈ। ਅੱਛਾ ਟ੍ਰੀਟਮੈਂਟ। ਹੁਣ ਵਾਪਸ ਬਬਸ ਲੈ ਜਾ ਰਹੇ। ਲੈ ਕੇ ਜਾ ਰਹੇ। ਠੀਕ ਹੈ। ਥੈਂਕ ਯੂ। ਪੇਸ਼ੈਂਟਾਂ ਦਾ ਅੰਦਾਜ਼ਾ ਕਿਹਾ ਜੇ ਜੋ ਕੌਣ ਹੈ ਜੀ ਕੀ ਪ੍ਰੋਬਲਮ ਸੀ ਇਹ ਜੇਲ੍ਹ ਚੋਂ ਲੈ ਕੇ ਆਈ ਸੀ ਗੈਂਗਸਟਰ ਸੀਗਾ ਕੋਈ ਤਿੰਨੂ ਨਾਮ ਹੈ ਦਾ ਠੀਕ ਹੈ ਗੋਡੇ ਦੀ ਪ੍ਰੋਬਲਮ ਸੀ ਸੱਜੇ ਗੋਡੇ ਦੀ ਠੀਕ ਹੈ ਉਹਦੇ ਵਾਸਤੇ ਉਹਦੇ ਐਕਸ ਰੇ ਕਰਾਇਆ ਗਈ ਤੇ ਉਹਨੂੰ ਮੈਡੀਸਿਨ ਦਿੱਤੀ ਪਰਦਰੋਜ਼ ਇਨਵੈਸਟੀਗੇਸ਼ਨ ਵਾਸਤੇ ਉਹਦੇ ਐਮ ਆਰ ਆਈ ਐਡਵਾਈਸ ਕਰਤੀ ਸੀ ਠੀਕ ਹੈ ਕੋਈ 60 ਸਟੁੱਟ ਤੇ ਆ ਗਿਆ ਨਹੀਂ 60 ਨਹੀਂ ਸੀ ਤੇ ਪੁਰਾਣੀ ਸੱਟ ਹੈ ਜੀ ਅੱਛਾ ਜੀ ਪਹਿਲਾਂ ਵੀ ਉਹਨੂੰ ਜੇਲ੍ਹ ਚ ਦੇਖ ਕੇ ਅੰਦਰ ਲੈਣਾ ਠੀਕ ਹੈ ਜੀ ਉਹੀ ਕੀ ਗੈਂਗਸਟਰ ਦੀ ਸਿਟੀ ਨੂੰ ਹੁਣ ਹਾਲਾਤ ਕੀ ਨੇ ਮਤ ਜੀ ਕੀ ਦੇ ਜੀ ਗੈਂਗਸਟਰ ਆ ਤੇ ਆਪਾਂ ਗੱਲ ਵੈਸੇ ਤਾਂ ਠੀਕ ਹੈ ਜੀ ਗੋਡੇ ਦੀ ਸੱਟ ਕਰਕੇ ਉਹ ਵੀ ਦੁਬਾਰਾ ਐਮ